ਜ਼ਿਲ੍ਹਾ ਮਾਨਸਾ ਵਿੱਚ ਨਗਰ ਕੌਂਸਲ ਚੋਣਾਂ ਤੋਂ ਪਹਿਲਾਂ ਵਾਰਡਬੰਦੀ ਨੂੰ ਲੈ ਕੇ ਸਿਆਸਤ ਗਰਮਾ ਗਈ ਹੈ। ਪਹਿਲਾਂ ਬੁਢਲਾਡਾ, ਫਿਰ ਮਾਨਸਾ ਅਤੇ ਹੁਣ ਬੋਹਾ ਵਿਖੇ ਵਾਰਡਬੰਦੀ ਨੂੰ ਲੈ ਕੇ ਲੋਕਾਂ ਵਿੱਚ ਰੋਸ ਜਤਾਇਆ ਜਾ ਰਿਹਾ ਹੈ। ਅੱਜ ਬੋਹਾ ਵਿੱਚ ਸਥਾਨਕ ਲੋਕਾਂ ਨੇ ਇਕੱਠੇ ਹੋ ਕੇ ਦੋਸ਼ ਲਗਾਇਆ ਕਿ ਵਾਰਡਬੰਦੀ ਗਲਤ ਅਤੇ ਪੱਖਪਾਤੀ ਢੰਗ ਨਾਲ ਕੀਤੀ ਜਾ ਰਹੀ ਹੈ। ਉਨ੍ਹਾਂ ਕਿਹਾ, ਇਹ ਵਾਰਡਬੰਦੀ ਲੋਕਾਂ ਦੀ ਸਹੂਲਤਾਂ ਲਈ ਨਹੀਂ, ਸਗੋਂ ਸਿਆਸੀ ਫਾਇਦੇ ਲਈ ਕੀਤੀ ਜਾ ਰਹੀ ਹੈ। ਆਓ ਜਾਣਦੇ ਹਾਂ ਕਿ ਕਿਹਾ ਬੋਹਾ ਦੇ ਵਸਨੀਕਾਂ ਨੇ।
ਮਸਲਾ ਇਹ ਹੈ ਜੀ, ਜਿਹੜੀ ਸਾਡੀ ਵਾਰਡਬੰਦੀ ਆ ਪੁਰਾਣੀ, ਉਹ ਵਾਰਡਬੰਦੀ ਨੂੰ ਬੜੇ ਗਲਤ ਹਾਸੋਹੀਣਾ ਤਰੀਕੇ ਨਾਲ ਛੇੜਿਆ ਗਿਆ। ਮਤਲਬ ਜਿਹੜਾ ਵਾਰਡ ਨੰਬਰ 12 ਸੀ, ਉਹਦੀਆਂ ਕੁਝ ਵੋਟਾਂ ਵਾਰਡ ਨੰਬਰ 1 ਚ ਪਾਤੀਆਂ, ਕੁਝ 2 ਚ ਪਾਤੀਆਂ, ਮਤਲਬ ਬਹੁਤ ਵੱਡੀਆਂ ਤਬਦੀਲੀਆਂ ਕਰਤੀਆਂ, ਵੱਡੇ ਬਦਲਾਅ ਕਰਤੇ। ਅਸੀਂ ਆਪਣੀ ਗੱਲ ਕਰੀਏ ਤਾਂ ਅਸੀਂ 2017 ਤੋਂ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਹੈ ਔਰ ਓਪਨਲੀ ਕੀਤੀ ਹੈ, ਚੰਗੇ ਕੰਮਾਂ ਲਈ ਕੀਤੀ ਹੈ ਕਿ ਨਿਊਟਰਲ ਲੋਕਾਂ ਦੇ ਕੰਮ ਹੋਣ। ਪਰ ਜਿਹੜੀ ਆਹ ਹੁਣ ਹਰਕਤ ਹੋਈ ਹੈ, ਇਹ ਸਾਡੇ ਜਿਹੜਾ ਸਾਡਾ ਮੇਰੇ ਵਾਰਡ ਦਾ ਐਮਸੀ ਹੈ, ਉਹ ਸਾਡੇ ਇੱਥੇ ਵਿੱਚ ਮੌਜੂਦ ਹੈ। ਚਾਰ ਵਾਰਡਾਂ ਦੇ ਐਮਸੀ ਸਾਡੇ ਕੋਲ ਨੇ ਇਸ ਟਾਈਮ। ਚਾਰੋਂ ਕਹਿੰਦੇ ਵੀ ਸਾਡੀ ਇਸ ਤੇ ਕੋਈ ਸਹਿਮਤੀ ਨਹੀਂ। ਦੇਖੋ, ਐਮਸੀ ਸਹਿਮਤ ਨਹੀਂ ਹੈਗੇ, ਲੋਕ ਸਹਿਮਤ ਨਹੀਂ ਹੈਗੇ, ਤਾਂ ਇਹ ਕਰ ਕੌਣ ਰਿਹਾ ਹੈ? ਚੰਡੀਗੜ੍ਹ ਬੈਠਾ ਬੰਦਾ ਤਾਂ ਕੋਈ ਬੋਹਾ ਦਾ ਫੈਸਲਾ ਨਹੀਂ ਕਰ ਸਕਦਾ, ਕਿਉਂਕਿ ਜੇ ਇਹ ਮਤਲਬ ਵਾਰਡਬੰਦੀ ਹੋਣੀ ਸੀ ਤਾਂ ਅਸੀਂ ਇਹ ਚਾਹੁੰਦੇ ਹਾਂ ਕਿ ਇੱਕ ਸਰਵੇ ਹੁੰਦਾ, ਲੋਕਾਂ ਤੋਂ ਰਾਏ ਲਈ ਜਾਂਦੀ, ਫੇਰ ਵਾਰਡਬੰਦੀ 'ਚ ਕੋਈ ਸੁਧਾਰ ਕੀਤੇ ਜਾ ਸਕਦੇ ਸੀ। ਇਹਨਾਂ ਨੇ ਤਾਂ ਬੋਹਾ 'ਚ ਤਾਂ ਕਿਸੇ ਨੂੰ ਪੁੱਛਿਆ ਹੀ ਨਹੀਂ, ਕਿਸੇ ਐਮਸੀ ਨੂੰ। ਜਦੋਂ ਐਮਸੀ ਨੂੰ ਨਹੀਂ ਪਤਾ ਜੀ, ਫਿਰ ਵਾਰਡ ਵਾਸੀਆਂ ਨੂੰ ਕਿੱਥੋਂ ਪਤਾ ਹੋਊਗਾ? ਸੋ ਸਾਨੂੰ ਸਖਤ ਇਤਰਾਜ਼ ਹੈ ਇਹਦੇ ਤੇ। ਇਹ ਵਾਰਡਬੰਦੀ ਕਿਸੇ ਵੀ ਵਾਰਡ ਵਾਸੀ ਨੂੰ ਜਾਂ ਕਿਸੇ ਵੀ ਬੋਹਾ ਵਾਸੀ ਨੂੰ ਮਨਜ਼ੂਰ ਨਹੀਂ ਹੈ, ਕਿਉਂਕਿ ਇਹਦੇ ਨਾਲ ਸਾਡੇ ਵੱਡੇ ਨੁਕਸਾਨ ਹੋਣਗੇ ਜੀ। ਇਹਦੇ ਨਾਲ ਸਾਡੇ ਸਾਰੇ ਐਡਰੈਸ ਗਲਤ ਹੋ ਜਾਣਗੇ, ਬੱਚਿਆਂ ਦੇ ਸਰਟੀਫਿਕੇਟ, ਪਾਸਪੋਰਟ, ਆਧਾਰ ਕਾਰਡ, ਬੈਂਕ ਖਾਤਿਆਂ ਤੋਂ ਲੈ ਕੇ ਸਾਡੇ ਘਰੇ ਕਿਵੇਂ ਡਾਕ ਪਹੁੰਚੂਗੀ, ਮਤਲਬ ਬਹੁਤ ਵੱਡਾ ਸਿਸਟਮ ਡਿਸਟਰਬ ਹੋ ਜਾਊਗਾ। ਸੋ ਇਹ ਵਾਰਡਬੰਦੀ ਸਾਨੂੰ ਮਨਜ਼ੂਰ ਨਹੀਂ। ਅੱਜ ਅਸੀਂ ਬੋਹਾ ਨਗਰ ਪੰਚਾਇਤ ਦਫ਼ਤਰ ਖੜੇ ਹਾਂ। ਮੈਂ ਆਪਣੇ ਨਾਮ ਤੋਂ ਐਪਲੀਕੇਸ਼ਨ ਰਿਸੀਵ ਕਰਵਾਈ ਹੈ ਜੀ, ਦਫ਼ਤਰ ਨਗਰ ਪੰਚਾਇਤ ਬੋਹਾ। ਇਸੇ ਤਰ੍ਹਾਂ ਬਹੁਤ ਸਾਰੇ ਵਾਰਡ ਵਾਸੀਆਂ ਨੇ ਆਪਣੀਆਂ ਆਪਣੀਆਂ ਐਪਲੀਕੇਸ਼ਨਾਂ ਦਿੱਤੀਆਂ ਨੇ। ਉਹਨਾਂ ਨੇ ਸਾਨੂੰ ਰਿਸੀਵਿੰਗ ਜ਼ਰੂਰ ਦਿੱਤੀ ਹੈ, ਪਰ ਈਓ ਸਾਹਿਬ ਅੱਜ ਇੱਥੇ ਮੌਜੂਦ ਨਹੀਂ ਹੈਗੇ। ਅਸੀਂ ਇਤਰਾਜ਼ ਦਿੱਤਾ, ਜੇ ਸਾਡਾ ਇਹ ਇਤਰਾਜ਼ ਨਾ ਸੁਣਿਆ ਗਿਆ ਜਾਂ ਇਹ ਵਾਰਡਬੰਦੀ ਨਾ ਇਹਨੂੰ ਸਹੀ ਨਾ ਕੀਤਾ ਗਿਆ, ਪੁਰਾਣੀ ਜਿਵੇਂ ਹੈਗੀ ਆ, ਤਾਂ ਸਾਨੂੰ ਜਿੱਥੋਂ ਤੱਕ ਜਾਣਾ ਪਿਆ, ਸਾਨੂੰ ਧਰਨੇ ਲਾਉਣੇ ਪਏ, ਅਸੀਂ ਧਰਨੇ ਲਾਵਾਂਗੇ। ਜੇ ਸਾਨੂੰ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਉਣਾ ਪਿਆ, ਉਹ ਵੀ ਖੜਕਾਵਾਂਗੇ। ਸੋ ਇਹ ਵਾਰਡਬੰਦੀ ਸਾਨੂੰ ਕਦੇ ਵੀ ਮਨਜ਼ੂਰ ਨਹੀਂ, ਇਹਨੂੰ ਸਹੀ ਕਰਨਾ ਚਾਹੀਦਾ ਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ, ਮੇਰੀ ਵਾਈਫ ਹੈ ਐਮਸੀ ਪਿੰਦਰਜੀਤ ਕੌਰ।
ਗੁਰਦੀਪ ਸਿੰਘ ਜੀ, ਅੱਜ ਤੁਸੀਂ ਇੱਕ ਲੋਕ ਮਸਲਾ ਲੈ ਕੇ ਆਏ ਹੋ, ਜਿਹੜੀ ਵਾਰਡ ਦੀ ਕੁਝ ਤੋੜ ਫੋੜ ਹੋਈ ਹੈ ਵਾਰਡ ਦੇ ਵਿੱਚ ਵੋਟਾਂ ਦੀ। ਕੀ ਮਸਲਾ ਤੁਹਾਡਾ ਬੋਹਾ ਦਾ ਹੈ?
ਬੋਹਾ ਦਾ ਮਸਲਾ ਤਾਂ ਇਹ ਜਿਹੜੀ ਵਾਰਡ ਦੀ ਮਤਲਬ ਵਾਰਡਬੰਦੀ ਕੀਤੀ ਹੈ ਬੋਹਾ ਦੀ, ਉਹਦੇ ਵਾਸਤੇ ਪਹਿਲਾਂ ਸਹਿਮਤੀ ਲਈ ਗਈ ਸੀ, ਸਾਰੇ ਐਮਸੀਆਂ ਤੋਂ ਸਾਈਨ ਕਰਾਏ ਨੇ। ਉਹ ਸਹਿਮਤੀ ਸਾਡੀ ਇਹ ਸੀ ਵੀ ਜਿਵੇਂ ਕੋਈ ਮੰਨ ਲਓ ਸਪੋਜ਼ ਕਰ ਲਓ ਵੀ 7 ਨੰਬਰ ਵਾਰਡ ਹੈ, ਉਹਦੇ ਨਾਲ ਦੇ ਕੋਈ ਮਤਲਬ ਵੀ ਵੋਟ ਉਹਦਾ ਆਪਣਾ ਦੂਰ ਬੈਠੇ ਥੋੜੀ ਬਹੁਤੀ ਵੋਟ, ਮਤਲਬ 5-7% ਵੋਟ ਆਪਾਂ ਸੈਟਿੰਗ ਕਰ ਸਕਦੇ ਹਾਂ। ਉਹਦੇ ਬਾਅਦ ਸਾਡੀ ਸਹਿਮਤੀ ਹੈ, ਕੋਈ ਗੱਲ ਨਹੀਂ, ਕਰਾਓ ਜੀ ਸਦਕੇ ਕਰਾਓ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਪਰ ਕਹਿਣ ਦਾ ਮਤਲਬ 7 ਨੰਬਰ ਵਾਰਡ ਨੂੰ 11 ਨੰਬਰ ਵਾਰਡ ਦਾ ਨਾਮ ਦੇਤਾ ਤੇ ਵੀ ਮਤਲਬ ਜਿੰਨੇ ਬੋਹਾ 'ਚ 13 ਵਾਰਡ ਨੇ, ਇੱਕ ਦੋ ਵਾਰਡਾਂ ਨੂੰ ਛੱਡ ਕੇ ਸਾਰੇ ਵਾਰਡਾਂ ਦੇ ਨਾਮ ਚੇਂਜ ਕਰਤੇ। ਸਾਰੇ ਵਾਰਡ ਦੇ ਨਾਮ ਚੇਂਜ ਕਰਨ ਨਾਲ ਲੋਕਾਂ ਨੂੰ ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ ਇਹਦੇ ਨਾਲ, ਕਿਉਂਕਿ ਸਭ ਨੂੰ ਆਪਣੇ ਆਧਾਰ ਕਾਰਡ ਦੇ ਐਡਰੈਸ ਚੇਂਜ ਕਰਨਾ ਪਊ, ਲੋਕਾਂ ਦੇ ਪਾਸਪੋਰਟ ਬਣੇ ਹੋਏ ਨੇ, ਉਹਨਾਂ ਦੀ ਦਿੱਕਤ ਆਊ। ਮੰਨ ਲਓ ਕੋਈ ਬਾਹਰੋਂ ਪਾਰਸਲ ਆਉਂਦਾ ਆਪਣਾ, ਮੰਨ ਲਓ ਸਪੋਜ਼ ਕਰ ਲਓ 7 ਨੰਬਰ ਵਾਰਡ 'ਚ ਪਾਰਸਲ ਆਉਂਦਾ ਹੈ। ਹੁਣ ਮੌਜੂਦਾ ਉਹ ਵਾਰਡ ਬਣਾਤਾ 11 ਨੰਬਰ ਵਾਰਡ, ਤਾਂ ਉਹ ਪਾਰਸਲ ਕਿਵੇਂ ਜਾਊ ਅਗਲੇ ਦੇ ਘਰੇ? ਵੀ ਇਹਨਾਂ ਸਾਰੇ ਕਾਸੇ ਨਾਲ ਦਿੱਕਤ ਆਊ ਲੋਕਾਂ ਨੂੰ ਬਹੁਤ ਜ਼ਿਆਦਾ ਜੀ।
ਹੁਣ ਤੁਹਾਡਾ ਕੀ ਐਕਸ਼ਨ ਅਗਲਾ?
ਸਾਡਾ ਤਾਂ ਐਕਸ਼ਨ ਇਹੀ ਹੈ ਜੀ ਵੀ ਜਿਹੜੇ ਮਤਲਬ ਵਾਰਡਾਂ ਦੇ ਨਾਮ ਚੇਂਜ ਕੀਤੇ ਨੇ, ਵਾਰਡਾਂ ਦੇ ਨਾਮ ਉਵੇਂ ਹੀ ਰੱਖੇ ਜਾਣ ਜਿਵੇਂ ਪਹਿਲਾਂ ਸੀਗੇ। ਜੇ ਵਾਰਡ ਨੰਬਰ 7 ਆ ਤਾਂ ਉਹ 7 ਹੀ ਰਵੇ, ਵੀ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ, ਆਮ ਜਨਤਾ ਨੂੰ ਕਿਸੇ ਕਿਸਮ ਦੀ ਪ੍ਰੋਬਲਮ ਨਾ ਆਵੇ।
ਮੇਰਾ ਨਾਮ ਗੁਰਲਾਲ ਬੋਹਾ ਹੈ ਜੀ। ਅੱਜ ਅਸੀਂ, ਜਿਵੇਂ ਮੇਰੇ ਵੀਰਾਂ ਨੇ ਪਹਿਲਾਂ ਦੱਸਿਆ, ਜਿਸ ਮੁੱਦੇ ਤੇ ਇਕੱਠੇ ਹੋਏ ਆ, ਮੁੱਦਾ ਤਾਂ ਹੈਗਾ ਹੀ ਹੈਗਾ। ਸਭ ਤੋਂ ਵੱਡਾ ਮੁੱਦਾ ਇਹ ਹੈ ਕਿ ਸਾਡੀ ਉਰੇ ਸਾਰ ਲੈਣ ਵਾਲਾ ਵੀ ਕੋਈ ਮੁਲਾਜ਼ਮ ਨਹੀਂ ਮਿਲਿਆ ਹਜੇ ਤੱਕ। ਈਓ ਉਰੇ ਗੈਰ ਹਾਜ਼ਰ ਹੈ, ਜਿਹਦੇ ਤੱਕ ਅਸੀਂ ਫਰਿਆਦ ਦੇਣੀ ਸੀ। ਸਿਰਫ ਆ ਚਿੱਠੀਆਂ ਦੇ ਨੰਬਰ ਲੱਗੇ ਨੇ ਔਰ ਉਮੀਦ ਹਜੇ ਵੀ ਨਹੀਂ ਸਾਨੂੰ ਹੈਗੀ ਵੀ ਇਹ ਕੰਮ ਹੋਊਗਾ, ਸਿਰੇ ਲੱਗੂਗਾ। ਬਟ ਇਹਦੇ ਲਈ ਜਿਵੇਂ ਵਾਰਡ ਵਾਸੀ ਇਕੱਠੇ ਹੋਏ ਨੇ, ਬਿਨਾਂ ਕਿਸੇ ਮਤਲਬ ਪੋਲੀਟੀਕਲ ਪ੍ਰੈਸ਼ਰ ਤੋਂ ਇਹ ਸਾਰੇ ਲੋਕ ਆਪ ਮੁਹਾਰੇ ਨਿਕਲ ਕੇ ਆਏ ਨੇ। ਔਰ ਜਦੋਂ ਆਪ ਮੁਹਾਰੇ ਲੋਕ ਇਕੱਠੇ ਹੁੰਦੇ ਨੇ ਤਾਂ ਭਗਵੰਤ ਮਾਨ ਵੀ ਸੀਐਮ ਬਣਾਤਾ ਸੀ, ਤੇ ਹੁਣ ਜੇ ਉਹ ਡੇਗਣਗੇ ਤਾਂ ਇਹੀ ਲੋਕ ਉਸ ਨੂੰ ਥੱਲੇ ਵੀ ਡੇਗਣਗੇ। ਇਸ ਕਰਕੇ ਸਰਕਾਰਾਂ ਨੂੰ ਸੁਚੇਤ ਹੋਣਾ ਚਾਹੀਦਾ ਹੈ, ਮੁਲਾਜ਼ਮਾਂ ਨੂੰ ਡਿਊਟੀਆਂ ਤੇ ਆਉਣਾ ਚਾਹੀਦਾ ਹੈ। ਇੱਕ ਪਾਸੇ ਤਾਂ ਸਰਕਾਰਾਂ ਇਹ ਗੱਲਾਂ ਕਰਦੀਆਂ ਨੇ ਕਿ ਸਵੇਰੇ ਤੋਂ ਸ਼ਾਮ ਤੱਕ ਸਾਡੇ ਅਫਸਰ ਰਾਤ ਤੱਕ ਵੀ ਡਿਊਟੀ ਤੇ ਨੇ, ਸਾਨੂੰ ਉਰੇ ਈਓ ਸਾਹਿਬ ਨਹੀਂ ਮਿਲੇ। ਪਤਾ ਨਹੀਂ ਉਹਦਾ ਰੀਜ਼ਨ ਕੀ ਹੈ, ਇਹ ਨਹੀਂ ਮੈਂ ਕਹਿ ਸਕਦਾ, ਪਰ ਉਰੇ ਸਾਡੀ ਸਾਰ ਲੈਣ ਵਾਸਤੇ ਕਿਸੇ ਅਫਸਰ ਨੇ ਆਉਣਾ ਸੀ। ਉਹਦਾ ਬੜਾ ਦੁੱਖ ਹੈ ਲੋਕਾਂ ਦੇ ਵਿੱਚ, ਕਿਉਂਕਿ ਸਾਨੂੰ ਕੁਛ ਤਾਂ ਹੌਸਲਾ ਮਿਲਦਾ। ਹੁਣ ਕਿਹਦੇ ਆਸਰੇ ਬੋਹਾ ਚੱਲ ਰਿਹਾ, ਸਾਨੂੰ ਇਹ ਨਹੀਂ ਸਮਝ ਆ ਰਹੀ, ਕਰੀਏ ਤਾਂ ਕੀ ਕਰੀਏ।